ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਦਾ ਜੀ ਦੁਬਾਰਾ YouTube ਚੈਨਲ ਤੇ ਬਹੁਤ ਸਵਾਗਤ ਹੈ ਮੈਂ ਪਹਿਲਾਂ ਵੀ ਕੁਝ ਪੋਡਕਾਸਟ ਭਾਈ ਸਾਹਿਬ ਦੇ ਨਾਲ ਕੀਤੀਆਂ ਤੇ ਇਹਨਾਂ ਦੇ ਨਾਲ ਕਾਫੀ ਸਮਾਂ ਮਿਲਿਆ ਹੋਇਆ ਮੈਂ ਸੋਚਿਆ ਕੁਝ ਲਾਹਾ ਲਿਆ ਜਾਵੇ ਜਿਹੜੇ ਸਬਸਕ੍ਰਾਈਬਰ ਨੇ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਸਹੀ ਸੇਧ ਦੇ ਵਿੱਚ ਗੁਰਬਾਣੀ ਦੇ ਸਮਾਜ ਦੇ ਜੋ ਚੱਲ ਰਹੇ ਕੁਝ ਅਧੂਰੇ ਗਿਆਨ ਦੀਆਂ ਗੱਲਾਂ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਦੱਸਿਆ ਜਾ ਸਕੇ ਸੋ ਅੱਜ ਭਾਈ ਸਾਹਿਬ ਜੀ ਨੂੰ ਨਾਲ ਲੈ ਕਰਕੇ ਨਮਾਜੋ ਵਿਸ਼ਾ ਲੈ ਕਰਕੇ ਹਾਜ਼ਰ ਹੋਏ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਣਾ ਚਾਹੀਦਾ ਹੈ ਜਾਂ ਮੰਨਣਾ ਚਾਹੀਦਾ ਹੈ ਸੋ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਭਾਈ ਸਾਹਿਬ ਜੀ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਸਾਰੇ ਹੀ ਜਗਤ ਦੇ ਲੋਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡਾ ਗੁਰੂ ਮੰਨਦੇ ਹਾਂ ਸਾਡਾ ਸਭ ਕੁਝ ਮੰਨਦੇ ਹਾਂ ਪਰ ਬਹੁਤੇ ਲੋਕ ਜਿਵੇਂ ਕਿ Hindu ਲੋਕ ਹੁੰਦੇ ਨੇ ਉਹ ਮੂਰਤੀ ਨੂੰ ਮੱਥਾ ਟੇਕਦੇ ਨੇ ਉਹ ਉਹਨਾਂ ਦੀ ਪਰੰਪਰਾ ਹੈ ਉਹਨਾਂ ਦਾ ਸਿਧਾਂਤ ਹੈ ਪਰ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਪੂਜਣਾ ਹੈ ਜਾਂ ਮੰਨਣਾ ਹੈ ਜਾਂ ਕਿਸੇ ਹੋਰ ਢੰਗ ਦੇ ਨਾਲ ਵੇਖਣਾ ਹੈ ਇਹ ਭਾਈ ਸਾਹਿਬ ਜੀ ਦੇ ਅੱਗੇ ਆਪਾਂ ਪ੍ਰਸ਼ਨ ਸਾਰੇ ਹੀ ਰੱਖਦੇ ਹਾਂ ਤੇ ਸਾਨੂੰ ਤੁਸੀਂ ਇਹਦੇ ਬਾਰੇ ਗਿਆਨ ਦਿਓ ਜੀ ਐਦਾਂ ਵਾ ਗੁਰੂ ਸਵਾਰਿਓ ਮੈਂ ਗੱਲ ਤੁਹਾਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਹੁਤ ਪਿਆਰੀ ਮਹਿੰਗੀ ਬਾਣੀ ਵਿੱਚੋਂ ਆਰੰਭ ਕਰਨੀ ਹੈ ਹਾਂ ਹਾਂ ਪਈਸਾ ਪਈ ਗੁਰਦਾਸ ਸਾਹਿਬਾਨ ਜੀ ਨੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪ੍ਰਚਾਰ ਫੇਰੀਆਂ ਕੀਤੀਆਂ ਜਿਨ੍ਹਾਂ ਨੂੰ ਅਸੀਂ ਦੂਸਰੀ ਭਾਸ਼ਾ ਵਿੱਚ ਉਦਾਸੀਨਾ ਕਹਿ ਕੇ ਵੀ ਬੋਲਦੇ ਹਾਂ ਤੇ ਉਹਨਾਂ ਨੇ ਜ਼ਿਕਰ ਕੀਤਾ ਵੀ ਗੁਰੂ ਸਾਹਿਬ ਜੀ ਜਿੱਥੇ-ਜਿੱਥੇ ਵੀ ਪ੍ਰਚਾਰ ਕਰਨ ਗਏ ਉੱਥੇ ਗੁਰੂ ਸਾਹਿਬ ਜੀ ਨੇ ਗੁਰੂ ਗਿਆਨ ਜਿਹੜਾ ਪ੍ਰਕਾਸ਼ ਆ ਉਹ ਹਰ ਇੱਕ ਦੇ ਹਿਰਦੇ ਵਿੱਚ ਵਸਾਉਣਾ ਕੀਤਾ ਪਈਸਾ ਪਈ ਗੁਰਦਾਸ ਸਾਹਿਬਾਨ ਜੀ ਗੱਲ ਕਰਦੇ ਨੇ ਕਿ ਵੀ ਸੋਦਰ ਆਰਤੀ ਗਾਵੀਏ ਅਮਰਤ ਵੇਲੇ ਜਪ ਉਚਾਰਾ ਹੁਣ ਜਿਹੜੀ ਗੱਲ ਆਪਾਂ ਕਰਨੀ ਹੈ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਜਣਾ ਚਾਹੀਦਾ ਹੈ ਜਾਂ ਮੰਨਣਾ ਚਾਹੀਦਾ ਹੈ ਮੈਂ ਜਦੋਂ ਸਮਾਜ ਦੇ ਲੋਕਾਂ ਦੀ ਹਾਲਤ ਵੇਖਦਾ ਹਾਂ ਠੀਕ ਆ ਉਹਨਾਂ ਦੇ ਅੰਦਰ ਗੁਰੂ ਪ੍ਰਤੀ ਸਤਕਾਰ ਹੈ ਉਹ ਸ਼ਰਧਾ ਨੂੰ ਮੁੱਖ ਰੱਖਦੇ ਆ ਪਰ ਉਹਨਾਂ ਨੂੰ ਇਦਾਂ ਲੱਗਦਾ ਵੀ ਕਿ ਜਿਵੇਂ ਅਸੀਂ ਗੁਰੂ ਸਾਹਿਬ ਜੀ ਨੂੰ ਮੰਨ ਰਹੇ ਆ ਪਰ ਸਚਾਈ ਇਹ ਹੈ ਉਹਨਾਂ ਦੇ ਜਿੱਦਾਂ ਦੇ ਹਾਲਾਤ ਵੇਖੇ ਜਾਂਦੇ ਆ ਜਿੱਦਾਂ ਦੇ ਉਹ ਕਰਮ ਕਾਂਡ ਉਹ ਕਰੀ ਜਾਂਦੇ ਆ ਹੂੰ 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 ਉਹਨੂੰ ਉਹ ਇੱਕ ਸ਼ਰਧਾ ਨੂੰ ਮਨ ਵਿੱਚ ਰੱਖ ਕੇ ਉਹ ਕਰੀ ਜਾਂਦੇ ਆ ਹੂੰ ਪਰ ਮੈਂ ਮਾਫੀ ਚਾਹੁੰਨਾ ਹੈ ਲਾਈਵ ਦੇ ਵਿੱਚ ਵੀ ਆਪਣੀ ਗੱਲ ਹੋ ਰਹੀ ਆ ਹੂੰ ਇਹਦੇ ਲਈ ਮੈਂ ਕੋਈ ਸ਼ਬਦ ਚੁਣ ਕੇ ਰੱਖਿਆ ਵੀ ਉਹ ਸ਼ਰਧਾ ਨਹੀਂ ਹੁੰਦੀ ਸਕੋ ਉਹ ਅੰਨੀ ਸ਼ਰਦਾ ਹੁੰਦੀ ਹੈ ਉਹ ਗਿਆਨ ਨਹੀਂ ਹੁੰਦਾ ਭਾਈ ਸਾਹਿਬ ਜੀ ਸਗੋ ਉਹ ਅਧੂਰਾ ਗਿਆਨ ਹੁੰਦਾ ਹੈ ਸਿਆਣੇ ਕਹਿੰਦੇ ਵੀ ਜਿਹੜਾ ਅਧੂਰਾ ਗਿਆਨ ਹੁੰਦਾ ਨਾ ਉਹ ਹਮੇਸ਼ਾ ਹੀ ਡਬੋ ਕੇ ਰੱਖ ਦਿੰਦਾ ਬੰਦੇ ਨੂੰ ਜੇ ਕਿਸੇ ਬੰਦੇ ਨੂੰ ਗਿਆਨ ਨਾ ਨੋ ਹੋਵੇ ਉਹਨੂੰ ਅਧੂਰਾ ਗਿਆਨ ਹੋਵੇ ਕਿਉਂਕਿ ਸਮਾਜ ਦੇ ਵਿੱਚ ਬੰਦਾ ਦੋ ਚੀਜ਼ਾਂ ਤੋਂ ਹੀ ਜਿਹੜਾ ਵਾ ਹੇ ਹਮੇਸ਼ਾ ਹੀ ਕਬਰਾਟ ਰੱਖ ਲੈਂਦਾ ਹੈ ਜਿਹੜਾ ਬੰਦਾ ਹੈ ਮਨੁੱਖ ਹੈ ਦੋ ਚੀਜ਼ਾਂ ਕਰਕੇ ਹੀ ਡੁੱਬ ਜਾਂਦਾ ਹੈ ਜਾਂ ਤਾਂ ਜਿਹੜਾ ਬੰਦਾ ਬਹੁਤਾ ਪੜਿਆ ਲਿਖਿਆ ਹੋਵੇ ਉਹ ਤੇ ਜਾਂ ਜਿਹੜਾ ਬੰਦਾ ਬਹੁਤਾ ਹੀ ਅਣਪੜ ਹੋਵੇ ਉਹ ਹਮੇਸ਼ਾ ਹੀ ਡੁੱਬ ਜਾਂਦਾ ਜਿਵੇਂ ਹੁਣ ਮੰਨ ਲਓ ਮੈਂ ਨਿੱਕੀ ਜਿਹੀ ਉਦਾਹਰਣ ਦੇ ਕੇ ਆਪਣੇ ਵਿਸ਼ੇ ਤੇ ਜਰੂਰ ਆਉਣ ਦੀ ਕੋਸ਼ਿਸ਼ ਕਰਾਂਗਾ ਵੀ ਮੰਨ ਲਓ ਕੋਈ ਬੰਦਾ ਬਹੁਤਾ ਪੜਿਆ ਲਿਖਿਆ ਉਹ ਜਦੋਂ ਧਾਰਮਿਕ ਸਥਾਨ ਤੇ ਜਾਂਦਾ ਉਹ ਵਾਰ-ਵਾਰ ਟੋਕਾ ਟਕਾਈ ਕਰਦਾ ਰਹਿੰਦਾ ਭਾਈ ਸਾਹਿਬ ਤੁਸੀਂ ਇਦਾਂ ਨਹੀਂ ਕਰਨਾ ਇਦਾਂ ਕਰਨਾ ਚਾਹੀਦਾ ਜਿਹੜਾ ਬੰਦਾ ਅਣਪੜ ਹੈ ਮੰਨ ਲਓ ਉਹਦੇ ਸਾਹਮਣੇ ਜੇ ਕੋਈ ਮੰਨ ਲਓ ਕੋਈ ਜੋਤ ਨੂੰ ਮੱ ਠੀਕ ਆ ਜੇ ਕੋਈ ਮੰਨ ਲਓ ਰਮਲਾ ਅੱਗੇ ਪਿੱਛੇ ਲੱਗੋ ਨੇ ਕਹਿੰਦੇ ਸ਼ਾਇਦ ਇਹੀ ਮਰਜ਼ਾ ਦਾ ਹੁਣ ਮਤਲਬ ਦੋਨੇ ਪੱਖ ਤੋਂ ਇਹ ਗੱਲ ਹੋ ਰਹੀ ਹੈ ਕਿ ਜਿਹੜਾ ਬੰਦਾ ਪੜਿਆ ਲਿਖਿਆ ਉਹ ਕਿਸੇ ਨੂੰ ਟਿਕਣ ਨਹੀਂ ਦਿੰਦਾ ਤੇ ਜਿਹੜਾ ਬੰਦਾ ਬਹੁਤਾ ਹੀ ਅਨਪੜਾ ਉਹਨੂੰ ਲੱਗਦਾ ਵੀ ਸ਼ਾਇਦ ਇਹੀ ਕੰਮ ਹੋ ਰਿਹਾ ਏ ਇਸੇ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਤੇ ਪੂਜਣ ਦਾ ਜਿਹੜਾ ਵਿਸ਼ਾ ਹੈ ਇਹਦੇ ਵਿੱਚ ਮਨੁੱਖ ਨੇ ਬਹੁਤ ਜਿਹੜਾ ਹੈ ਆਪਣੇ ਦਿਮਾਗ ਦੇ ਵਿੱਚ ਇਹ ਇਦਾਂ ਕਹਿ ਲਓ ਕਿ ਇੱਕ ਖੂਹ ਪਟਕੇ ਰੱਖ ਲਿਆ ਜਿੰਦੇ ਵਿੱਚੋਂ ਬੰਦਾ ਬਾਹਰ ਨਿਕਲਣ ਨੂੰ ਤਿਆਰ ਨਹੀਂ ਹੈਗਾ ਹਗਾ ਹੁਣ ਜਦੋਂ ਅਸੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਪੜ੍ਹਦੇ ਆਂ ਸ਼੍ਰੀ ਜਪਜੀ ਸਾਹਿਬ ਜਿੰਦੇ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਬੜਾ ਹੀ ਸੋਹਣਾ ਲਿਖਦੇ ਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਮਰਤ ਵੇਲੇ ਜਪ ਉਚਾਰਾ ਉਸੇ ਹੀ ਪਾਵਨ ਪਵਿੱਤਰ ਬਾਣੀ ਤੋਂ ਗੱਲ ਆਰੰਭ ਕਰੀਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਚਾਰ ਪੌੜੀਆਂ ਮੰਨੇ ਦੀਆਂ ਲਿਖੀਆਂ ਵਾ ਗੁਰੂ ਸਾਹਿਬ ਜੀ ਹਰ ਪੌੜੀ ਦੇ ਅਖੀਰ ਵਿੱਚ ਇੱਕੋ ਹੀ ਗੱਲ ਕਹਿੰਦੇ ਨੇ ਐਸਾ ਨਾਮ ਨਰੰਜਨ ਹੋਏ ਜੇ ਕੋ ਮੰਨ ਜੇ ਕੋ ਮੰਨ ਜਾਣੇ ਮਨ ਕੋਈ ਗੱਲ ਪੂਜਣ ਦੀ ਨਹੀਂ ਪਰ ਮੈਂ ਹੈਰਾਨ ਹੁੰਨਾ ਵੀ ਉਸ ਜਪਜੀ ਸਾਹਿਬ ਨੂੰ ਅਸੀਂ ਨਤਮਸਤਕ ਵੀ ਹੁੰਨੇ ਆ ਮੱਥਾ ਵੀ ਟੇਕਦੇ ਆ ਪਰ ਅਸੀਂ ਫੇਰ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਬਜਾਏ ਪੂਜੀ ਜਾ ਰਹੇ ਆ ਦੇਖੀਏ ਤੇ ਬਹੁਤੇ ਲੋਕ ਨੇ ਆਪ ਸਭ ਵੀ ਸੁਣ ਰਹੇ ਹੋ ਮੈਂ ਸਮਝ ਰਹੇ ਆ ਆਪ ਜੀ ਦੇ ਕੋਲੋਂ ਅਸੀਂ ਬਹੁਤੇ ਲੋਕ ਜਿਵੇਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਸਿਰਫ ਮੱਥਾ ਟੇਕਣਾ ਬੈਠ ਜਾਣਾ ਕੁਝ ਸਮਾਂ ਅਸੀਂ ਇਹੀ ਸਮਝਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨ ਲਿਆ ਜਾਂ ਦੂਜੇ ਸ਼ਬਦਾਂ ਵਿੱਚ ਕਹੀਏ ਪੂਜ ਲਿਆ ਪਰ ਅਸੀਂ ਜੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਪੁੱਛੀਏ ਕਿ ਪਾਤਸ਼ਾਹ ਮੱਥਾ ਕਿਉਂ ਟੇਕਣਾ ਤਾਂ ਉਹ ਆਪ ਜੀ ਨੂੰ ਵੀ ਇਹ ਵਾਕੂਬੀ ਪਤਾ ਕਿ ਸੀਸ ਨਵਾਇਆ ਕਿ ਆਤੀ ਅਜੰਦੇ ਕੁਸ ਹੁੰਦੇ ਜਾਈਏ ਕਿ ਮੱਥਾ ਟੇਕਣ ਦਾ ਕੋਈ ਲਾਭ ਨਹੀਂ ਜੇ ਮਨ ਦੇ ਵਿੱਚ ਪ੍ਰੀਤ ਨਹੀਂ ਪਿਆਰ ਨਹੀਂ ਗੁਰੂ ਦੇ ਵਿੱਚ ਨਾ ਹਾਂ ਔਰ ਇੱਥੇ ਗੱਲ ਆਪਾਂ ਹੋਰ ਜ਼ਰੂਰੀ ਕਰ ਲਈਏ ਭਾਈ ਸਾਹਿਬ ਜੀ ਕਿਉਂਕਿ ਕਈ ਵਾਰੀ ਕੀ ਹੁੰਦਾ ਜਦੋਂ ਆਪਾਂ ਕੋਈ ਗੱਲਬਾਤ ਚੱਲ ਰਹੀ ਹੁੰਦੀ ਹੈ ਨਾ ਤੇ ਬਹੁਤੇ ਲੋਕ ਉਸ ਕਲਿੱਪ ਨੂੰ ਉਸ ਗੱਲ ਨੂੰ ਅੱਧੀ ਕੱਟ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਆ ਵੇਖੋ ਜੀ ਆ ਭਾਈ ਸਾਹਿਬ ਕਹਿੰਦੇ ਨਹੀਂ ਮੱਥਾ ਟੇਕਣ ਦਾ ਕੋਈ ਫਾਇਦਾ ਨਹੀਂ ਇਹ ਗੱਲ ਨਾ ਤੇ ਤੁਸੀਂ ਕਹਿ ਰਹੇ ਹੋ ਤੇ ਨਾ ਮੈਂ ਕਹਿ ਰਿਹਾ ਇਹ ਗੱਲ ਗੁਰੂ ਗ੍ਰੰਥ ਸਾਹਿਬ ਮਾਰਾ ਕਹਿੰਦੇ ਮੱਥਾ ਟੇਕਣ ਦਾ ਤਾਂ ਕੋਈ ਫਾਇਦਾ ਨਹੀਂ ਜੇ ਗੁਰੂ ਦੇ ਉਪਦੇਸ਼ ਨੂੰ ਨਹੀਂ ਮੰਨਿਆ ਇਹਦਾ ਮਤਲਬ ਮੈਂ ਗੁਰੂ ਸਾਹਿਬਾਂ ਰਿਓ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗੁਰੂ ਸਾਹਿਬ ਨੂੰ ਨਤਮਸਤਕ ਨਹੀਂ ਹੋਣਾ ਗੁਰੂ ਸਾਹਿਬ ਜੀ ਨੂੰ ਅਸੀਂ ਪ੍ਰਕਰਮਾ ਨਹੀਂ ਕਰਨੀਆਂ ਗੁਰੂ ਸਾਹਿਬ ਜੀ ਨੂੰ ਪ੍ਰਕਰਮਾ ਵੀ ਸਿੱਖਨੇ ਕਰਨੀਆਂ ਗੁਰੂ ਸਾਹਿਬ ਨੂੰ ਨਤਮਸਤਕ ਵੀ ਹੋਣਾ ਸਾਡਾ ਉਹ ਜਗਤ ਗੁਰੂ ਆ ਸਾਡੀ ਉਹ ਅਗ ਕਰ ਰਿਹਾ ਇਸ ਕਰਕੇ ਸਾਨੂੰ ਗੁਰੂ ਸਾਹਿਬ ਨਤਮਸਤਕ ਹੋਣਾ ਜਿਹਦਾ ਪਰ ਗੁਰੂ ਸਾਹਿਬ ਕਹਿੰਦੇ ਵੀ ਸਜਨਾ ਵੀ ਜੇ ਤੂੰ ਗੁਰੂ ਦੇ ਉਪਦੇਸ਼ ਨੂੰ ਮੰਨਿਆ ਨਹੀਂ ਨਾ ਇੱਕ ਪਾਵਨ ਬੋਲ ਤੁਸੀਂ ਕਈ ਵਾਰੀ ਪੜ੍ਹਦੇ ਤੇ ਸੁਣਦੇ ਹੋ ਗੁਰੂ ਸਾਹਿਬ ਕਹਿੰਦੇ ਵੀ ਸਲਾਮ ਜਵਾਬ ਦੋਵੇਂ ਕਰੇ ਮੁੱਢੋ ਕੁੱਥਾ ਜਾਏ ਵੀ ਜੇ ਤੂੰ ਸਲਾਮ ਵੀ ਕੀਤੀ ਹੈ ਹਨਾ ਵੀ ਜੇ ਪਰ ਜੇ ਸਲਾਮ ਕਰਨ ਤੋਂ ਬਾਅਦ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਤੋਂ ਬਾਅਦ ਪਰ ਜੇ ਤੂੰ ਗੁਰੂ ਦਾ ਉਪਦੇਸ਼ ਮੰਨਿਆ ਨਹੀਂ ਤੇ ਫਿਰ ਗੁਰੂ ਸਾਹਿਬ ਕਹਿੰਦੇ ਯਕੀਨ ਕਰਕੇ ਜਨ ਸਜਨਾ ਕੋਈ ਫਿਰ ਬਹੁਤਾ ਲਾਭ ਨਹੀਂ ਹੈ ਤੇਰਾ ਮਤਲਬ ਫਿਰ ਇਸ ਦਾ ਇਹੋ ਹੀ ਹੋਇਆ ਕਿ ਜੇ ਅਸੀਂ ਸਾਲਾਂ ਬੱਧੀ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਆਉਂਦੇ ਆ ਬੈਠਦੇ ਆ ਪਰ ਜੇ ਉਹਨਾਂ ਦੇ ਬਚਨਾਂ ਨੂੰ ਮੰਨਦੇ ਨਹੀਂ ਤਾਂ ਫਿਰ ਸਾਨੂੰ ਉਹਦਾ ਬਹੁਤਾ ਲਾਭ ਨਹੀਂ ਹੋਣਾ ਸਹੀ ਹੈ ਬਿਲਕੁਲ ਬਿਲਕੁਲ ਕਿਉਂਕਿ ਗੱਲ ਤੇ ਗੁਰੂ ਸਾਡਾ ਕੀ ਹੈ ਜੀ ਸਤਗੁਰ ਬਚਨ ਬਚਨ ਹੈ ਸਤਗੁਰ ਕਿਉਂਕਿ ਸਤਗੁਰੂ ਬਚਨਾਂ ਦਾ ਇਹ ਤੇ ਬਚਨ ਕਮਾਏ ਜਾਂਦੇ ਨਹੀਂ ਉਹਨਾਂ ਨੂੰ ਜੀਵਨ ਵਿੱਚ ਧਾਰਨ ਕੀਤਾ ਜਾਂਦਾ ਹੈ ਸੋ ਮੇਨ ਗੱਲ ਮੈਂ ਜੀ ਸਾਡੇ ਵਿਸ਼ੇ ਨੂੰ ਥੋੜਾ ਨਾਲ-ਨਾਲ ਲੈ ਲਵਾਂ ਥੋੜੀ ਜਿਹੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਕਦੋਂ ਹੁੰਦੀ ਏ ਲਿਖਣ ਦੀ ਬੰਤਰ ਕਿਵੇਂ ਦੀ ਏ ਵਿੱਚ ਬਾਣੀਆਂ ਦਾ ਕੀ ਸੰਦਰਭ ਹੈ ਭਗਤ ਸਹਿਬਾਨ ਦੀ ਬਾਣੀ ਦਾ ਇਹਦੇ ਬਾਰੇ ਥੋੜਾ ਜਿਹਾ ਗਿਆਨ ਦਿਓ ਸਾਨੂੰ ਅਸਲ ਵਿੱਚ ਜਦੋਂ ਅਸੀਂ ਆਪਣੀਆਂ ਪ੍ਰਾਤਨਿਕ ਇਤਿਹਾਸਕ ਕਿਤਾਬਾਂ ਪੜ੍ਹਦੇ ਹਾਂ ਹਮ ਹਮ ਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਮੈਂ ਪ੍ਰੋਫੈਸਰ ਸਹਿਬ ਸਿੰਘ ਦੀ ਇੱਕ ਪੁਸਤਕ ਪੜ੍ਹੀ ਆਪ ਜੀ ਨੇ ਵੀ ਸ਼ਾਇਦ ਪੜ੍ਹੀ ਹੋਵੇਗੀ ਰੱਬ ਵਰਗੀ ਸੰਗਤ ਨੇ ਵੀ ਪੜ੍ਹੀ ਹੋਵੇਗੀ ਹਮ ਹਮ ਕਿ ਆਦ ਬੀੜ ਗ੍ਰੰਥ ਪ੍ਰੋਫੈਸਰ ਸਹਿਜ ਸਿੰਘ ਜੀ ਕੌਮਤੀ ਬਹੁਤ ਮਹਾਨ ਸ਼ਖਸੀਅਤ ਜਿਹਨਾਂ ਨੇ ਕੌਮ ਦੀ ਝੋਲੀ ਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਾਸ ਟੀਕੇ ਸਟਿਕ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਪਾਏ ਤੇ ਉਹਨਾਂ ਦਾ ਨਾਮ ਦਰਪਣ ਰੱਖਿਆ ਮੈਂ ਭਾਈ ਸਾਹਿਬ ਗੱਲ ਕਰਨੀ ਚਾਹੁੰਨਾ ਕਿਉਂਕਿ ਮੈਂ ਸ਼ਾਇਦ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀਗੀ ਹੂੰ ਹੂੰ ਕਿ ਮੇਰੇ ਨਾਲ ਦਿਮਾਗ ਵਿੱਚ ਜਿਹੜੀ ਗੱਲ ਆ ਜਾਂਦੀ ਹੈ ਤੇ ਉਹ ਮੈਂ ਕਦੇ ਵੀ ਅੱਖਾਂ ਤੋਂ ਓਲੇ ਨਹੀਂ ਕਰਦਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਗੱਲ ਮੈਂ ਆਪਣੇ ਦਿਮਾਗ 'ਚ ਰੱਖਾ ਤੇ ਸੰਗਤਾਂ ਦੀ ਝੋਲੀ 'ਚ ਨਾ ਪਾਵਾਂ ਹੂੰ ਹੂੰ ਜਦੋਂ ਪ੍ਰੋਫੈਸਰ ਸਹਿਬ ਸਿੰਘ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲਿਖਿਆ ਤੇ ਕਿਉਂਕਿ ਜਿਸ ਗੁਰੂ ਸਾਹਿਬ ਦੀ ਸੀ ਗੱਲ ਕਰੇ ਵੀ ਗੁਰੂ ਸਾਹਿਬ ਜੀ ਨੂੰ ਮੰਨਣਾ ਚਾਹੀਦਾ ਜਾਂ ਪੂਜਣਾ ਚਾਹੀਦਾ ਹੂੰ ਹੂੰ ਤਾਂ ਉਹਨਾਂ ਨੇ ਭਾਈ ਸਾਹਿਬ ਜੀ ਕੀ ਕੀਤਾ ਕਿ ਉਹਨਾਂ ਪੋਥੀ ਸਹਿਬਾਨਾਂ ਦੇ ਉੱਪਰ ਇੱਕ ਲਫ਼ਜ਼ ਲਿਖਿਆ ਦਰਪਣ ਹੂੰ ਤੇ ਕਿਸੇ ਨੇ ਸਵਾਲ ਕੀਤਾ ਕਹਿੰਦੇ ਪ੍ਰੋਫੈਸਰ ਸਹਿਜ ਸਿੰਘ ਜੀ ਤੁਸੀਂ ਮਿਹਨਤ ਬਹੁਤ ਜਿਹੜੀ ਬਾਕੂ ਵੀ ਢੰਗ ਨਾਲ ਕੀਤੀ ਆ ਪਰ ਤੁਸੀਂ ਇੱਥੇ ਲਫ਼ਜ਼ ਦਰਪਣ ਲਿਖਿਆ ਸਾਨੂੰ ਸ਼ੋਭਾ ਨਹੀਂ ਦਿੱਤਾ ਪ੍ਰੋਫੈਸਰ ਸਹਿਜ ਸਿੰਘ ਬਹੁਤ ਨਿਮਰਤਾ ਦੀ ਸ਼ਖਸੀਅਤ ਸਾਨੂੰ ਉਹ ਕਹਿੰਦੇ ਵੀ ਠੀਕ ਹੈ ਜੇ ਤੈਨੂੰ ਗਲਤੀ ਲੱਗੀ ਤੇ ਮੈਂ ਮਾਫੀ ਚਾਹੁੰਨਾ ਪਰ ਤੈਨੂੰ ਇਸ ਚੀਜ਼ ਦੇ ਵਿੱਚ ਇਸ ਸ਼ਬਦ ਦੇ ਵਿੱਚ ਮੁਸ਼ਕਲ ਕੀ ਆ ਉਹ ਕਹਿੰਦੇ ਵੀ ਮੁਸ਼ਕਲ ਇਹ ਵੀ ਦਰਪਣ ਦਾ ਜਿਹੜਾ ਅਰਥ ਹੁੰਦਾ ਵਾ ਦਰਪਣ ਦਾ ਅਰਥ ਹੁੰਦਾ ਵਾ ਸ਼ੀਸ਼ਾ ਪ੍ਰੋਫੈਸਰ ਸਹਿਜ ਸੇ ਕਹਿੰਦੇ ਬਿਲਕੁਲ ਜੀ ਦਰਪਣ ਦਾ ਅਰਥ ਸ਼ੀਸ਼ਾ ਹੁੰਦਾ ਵਾ ਪਰ ਕਹਿੰਦੇ ਵੀ ਤੁਸੀਂ ਇਹਨੂੰ ਸ਼ੀਸ਼ਾ ਸ਼ਬਦ ਨਾਲ ਲਿਖੋ ਜਾਂ ਦਰਪਨ ਸ਼ਬਦ ਨਾਲ ਲਿਖੋ ਤੁਸੀਂ ਜਾਂ ਸਟਿਕ ਲਿਖੋ ਜਾਂ ਕੋਈ ਟੀਕਾ ਲਫ਼ਜ਼ ਲਿਖੋ ਤੇ ਪ੍ਰੋਫੈਸਰ ਸੈਸ ਨੇ ਗੱਲ ਬੜੀ ਸੋਹਣੀ ਕਹੀ ਸੀ ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗੀ ਉਹ ਕਹਿੰਦੇ ਭਰਾਵਾ ਦੇਖ ਮੈਂ ਠੀਕ ਹੈ ਵੀ ਤੇਰੇ ਕਹਿ ਤੇ ਜਿਹੜਾ ਇਹ ਸ਼ਬਦ ਆ ਮੈਂ ਤਬਦੀਲ ਕਰ ਦੇਵਾਂਗਾ ਪਰ ਇੱਕ ਗੱਲ ਇਹ ਵੀ ਜਦੋਂ ਕਿਸੇ ਮਨੁੱਖ ਦੇ ਚਿਹਰੇ ਤੇ ਦਾਗ ਲੱਗਿਆ ਹੋਵੇ ਨਾ ਮੰਨ ਲਓ ਤੁਸੀਂ ਦਸਤਾਰ ਸਜਾਈ ਹੈ ਮੈਂ ਦਸਤਾਰ ਸਜਾਈ ਹੈ ਤੇ ਆਪਾਂ ਨੂੰ ਕੋਈ ਇੱਕ ਬੰਦਾ ਕਹ ਦੇ ਵੀ ਭਾਈ ਤੇਰੇ ਦਸਤਾਰ ਦੇ ਉੱਪਰ ਕੋਈ ਦਾਗ ਲੱਗਿਆ ਜਾਂ ਤੇਰੇ ਚਿਹਰੇ ਤੇ ਦਾਗ ਲੱਗਿਆ ਤੇ ਆਪਾਂ ਬੰਦੇ ਤੇ ਵਿਸ਼ਵਾਸ ਨਹੀਂ ਕਰਦੇ ਕੁਦਰਤੀ ਜੀ ਗੱਲ ਹੈ ਨਾ ਤੇ ਉਹ ਕਹਿੰਦੇ ਫਿਰ ਕਹਿੰਦੇ ਫਿਰ ਆਪਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਜੇ ਨਹੀਂ ਤੈਨੂੰ ਭਰੋਸਾ ਤੇ ਉਹ ਸਾਹਮਣੇ ਦਰਪਣ ਸ਼ੀਸ਼ਾ ਲੱਗਿਆ ਤੂੰ ਸ਼ੀਸ਼ੇ ਦੇ ਸਾਹਮਣੇ ਦੇਖ ਲਾ ਉਹ ਕਹਿੰਦੇ ਵੀ ਇਹਦਾ ਮਤਲਬ ਕੀ ਕਹਿੰਦਾ ਮਤਲਬ ਕਹਿੰਦੇ ਇੱਕ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਵੀ ਇਹਦਾ ਮਤਲਬ ਇਹ ਹੈ ਵੀ ਮੈਂ ਤੈਨੂੰ ਕਹੂੰਗਾ ਵੀ ਤੂੰ ਕਾਮੀ ਆ ਤੂੰ ਮੈਨੂੰ ਕਹੇਗਾ ਵੀ ਤੂੰ ਵੀ ਕਾਮੀ ਆ ਤੂੰ ਮੈਨੂੰ ਕਹੇਗਾ ਵੀ ਤੂੰ ਸੰਤੋਖੀ ਆ ਤੂੰ ਮੈਨੂੰ ਕਹੇਗਾ ਵੀ ਤੇਰੇ ਅੰਦਰ ਕ੍ਰੋਧ ਹੈ ਹੰਕਾਰ ਹੈ ਤੇ ਬੰਦਾ ਕਹੋਗੇ ਵੀ ਯਾਰ ਤੂੰ ਤਾਂ ਮੇਰੇ ਤੇ ਦੁਸ਼ਣਵਾਜੀ ਲਾ ਰਿਆ ਵਾ ਫਿਰ ਉਹ ਕਹਿੰਦੇ ਫਿਰ ਕੋਈ ਕੰਮ ਆ ਕਿ ਅੱਜ ਜਿਸ ਗੁਰੂ ਗ੍ਰੰਥ ਸਾਹਿਬ ਆਪਾਂ ਗੱਲ ਕਰਾਂ ਵੀ ਪੂਜਣਾ ਚਾਹੀਦਾ ਕਿ ਮੰਨਣਾ ਚਾਹੀਦਾ ਕਹਿੰਦੇ ਸਾਹਮਣੇ ਆ ਜਾਈ ਤੈਨੂੰ ਦੱਤ ਨੇ ਕੋਈ ਗੱਲ ਕਹਿਣੀ ਵੀ ਹਮ ਅਵਗੁਣ ਭਰੇ ਏਗੁਣ ਨਾਹੀ ਅਮਰਤ ਛਾੜ ਬਿਖੇ ਬੇਖਾਈ ਖੈਰ ਜਿਹੜੀ ਗੱਲ ਆਪਣੇ ਵਿਸ਼ੇ ਤੇ ਆਵੇ ਕਿ ਪ੍ਰੋਫੈਸਰ ਸੈ ਸਿੰਘ ਨੇ ਬੜੀ ਸੋਹਣੀ ਢੰਗ ਨਾਲ ਲਿਖਿਆ ਕਿ ਤੁ ਜੋਗੀਆਂ ਨਾਲ ਗੱਲਾਂ ਬਾਤਾਂ ਹੋਈਆਂ ਗੁਰੂ ਸਾਹਿਬ ਜੀ ਨੇ ਉਹ ਗੱਲਾਂ ਨਾਲ ਨਾਲ ਗੁਰੂ ਸਾਹਿਬ ਜੀ ਜਿਹੜਾ ਉਹ ਲਿਖ ਦੇ ਗਏ ਪਾਣੀ ਦਾ ਰੂਪ ਪਾਣੀ ਦਾ ਰੂਪ ਉਹਨੂੰ ਜਿਹੜਾ ਸਰੂਪ ਦਿੰਦੇ ਗਏ ਗੁਰੂ ਸਾਹਿਬ ਜੀ ਜਿਵੇਂ ਆਪਾਂ ਜਬਜੀ ਸਾਹਿਬ ਜੀ ਦੀ ਗੱਲ ਕਰੀ ਪਾਵਰ ਪਵਿੱਤਰ ਸ੍ਰੀ ਜਬਜੀ ਸਾਹਿਬ ਦੇ ਵਿੱਚ ਮੈਂ ਉਹੀ ਪੰਕਤੀਆਂ ਰੱਖਾਂਗਾ ਜਿਹੜੀਆਂ ਤੁਹਾਨੂੰ ਵੀ ਯਾਦ ਆ ਚਲੋ ਮੈਨੂੰ ਵੀ ਯਾਦ ਹੈ ਤੇ ਰੱਬ ਵਰਗੀ ਸੰਗਤ ਨੂੰ ਵੀ ਯਾਦ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਇਹਨਾਂ ਦੋ ਪੰਕਤੀਆਂ ਦੋ ਸ਼ਬਦਾਂ ਤੋਂ ਸ਼ਾਇਦ ਸਾਨੂੰ ਅੰਦਾਜ਼ਾ ਲੱਗ ਜਾਏਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਤਰਤੀਬ ਕਿੱਦਾਂ ਚੱਲ ਰਹੀ ਸੀ ਗੁਰੂ ਗ੍ਰੰਥ ਸਾਹਿਬ ਨੂੰ ਕਿੱਦਾਂ ਲਿਖਿਆ ਜਾ ਰਿਹਾ ਸੀਗਾ ਪਲਾਂ ਕੇ ਬਾਅਦ ਵਿੱਚ ਪ੍ਰੋਫੈਸਰ ਸ ਜਦੋਂ ਧੰਗ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਉਦੇ ਦੇ ਜਿਹਦੇ ਬਾਰੇ ਕਵੀ ਸੰਤੋਖ ਸਿੰਘ ਚੂੜਾਮਣੀ ਨੇ ਆਪਣੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਇਹ ਲਿਖਿਆ ਕਿ ਆਪਨ ਕੀਨ ਸੱਚਖੰਡ ਪਿਆਨਾ ਵੀ ਜਦੋਂ ਗੁਰੂ ਸਾਹਿਬ ਜੀ ਇਸ ਸਰੀਰ ਕਚੋਲੇ ਨੂੰ ਛੱਡਦੇ ਆ ਤੇ ਗੁਰੂ ਸਾਹਿਬ ਜੀ ਦੇ ਕੋਲ ਇੱਕ ਪਾਵਨ ਪਵਿੱਤਰ ਪੋਥੀ ਹੈ ਇਹਦਾ ਮਤਲਬ ਕੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਉਹ ਪੋਥੀ ਹੈ ਵੇਖੋ ਹੁਣ ਤੁਸੀਂ ਭਾਈ ਸਾਹਿਬ ਇਹ ਗੁਰਦਾਸ ਜੀ ਨੂੰ ਪੜ੍ਹ ਕੇ ਦੇਖੋ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਂ ਜੀ ਬੜਾ ਪਿਆਰਾ ਬਚਨ ਲਿਖਦੇ ਵੀ ਜਦੋਂ ਗੁਰੂ ਸਾਹਿਬ ਜੀ ਇਸਲਾਮ ਦੇ ਲੋਕਾਂ ਕੋਲ ਜਾਂਦੇ ਆ ਤਾਂ ਇੱਕੋ ਗੱਲ ਕਹਿੰਦੇ ਕਿ ਗੁਰੂ ਸਾਹਿਬ ਜੀ ਦੇ ਕੋਲ ਇੱਕ ਕਿਤਾਬ ਹੈ ਹਾਲਾਂਕਿ ਮੈਂ ਕਿਤਾਬ ਲਫ਼ਜ਼ ਨਹੀਂ ਬੋਲਾਂਗਾ ਆਪਾਂ ਸਤਿਕਾਰ ਨਾਲ ਪੋਥੀ ਸਹਿਬਾਨ ਹੀ ਕਹਾਂਗੇ ਪਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਕਹੇ ਕਥਨ ਦੇ ਮੁਤਾਬਕ ਜਾਂ ਉਹ ਇਸਲਾਮ ਦੀ ਦੁਨੀਆ ਦੇ ਲੋਕਾਂ ਦੇ ਮੁਤਾਬਕ ਵੀ ਪੁੱਛਣ ਫੋਲ ਕਿਤਾਬ ਨੂੰ Hindu ਵੱਡਾ ਕਿ ਮੁਸਲਮਾਨ ਹੋਈ ਇਹਨਾਂ ਮਤਲਬ ਕਿ ਗੁਰੂ ਸਾਹਿਬ ਜੀ ਦੇ ਕੋਲੇ ਪਾਵਨ ਪਵਿੱਤਰ ਪੋਥੀ ਹੈ ਔਰ ਇੱਕ ਗੱਲ ਮੈਨੂੰ ਹੋਰ ਬੜੀ ਪਿਆਰੀ ਲੱਗਦੀ ਆ ਇਹ ਵੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਬੜੀ ਸੋਹਣੀ ਕਰਕੇ ਲਿਖੀ ਆ ਕਿ ਗੁਰੂ ਸਾਹਿਬ ਜੀ ਦੇ ਕੋਲੇ ਆਸਾ ਹੱਥ ਕਿਤਾਬ ਕਤਾਬ ਹੈ ਨਾ ਕਸ਼ ਹੈ ਤੇ ਗੁਰੂ ਸਾਹਿਬੀ ਕੋਲੇ ਇੱਕ ਕਿਤਾਬ ਵੀ ਆ ਮਤਲਬ ਪੋਥੀ ਸਹਿਬਾਨ ਹੈ ਨਾ ਤੇ ਦੂਸਰੀ ਗੱਲ ਕਿ ਗੁਰੂ ਸਾਹਿਬ ਜੀ ਕੋਲ ਇੱਕ ਡੰਡਾ ਵੀ ਆ ਹੁਣ ਇਹ ਜਿਹੜਾ ਕੰਮ ਹੈ ਤੁਹਾਨੂੰ ਨਹੀਂ ਲੱਗਦਾ ਕਿ ਇਹ ਗੱਲ ਇੱਕ ਅਧਿਆਪਕ ਦੇ ਜਾਂਦੀ ਹੈ ਬਿਲਕੁਲ ਕਿਉਂਕਿ ਦੇਖੋ ਆਪਾਂ ਵੀ ਜਦੋਂ ਸਕੂਲਾਂ ਕਾਲਜਾਂ ਵਿੱਚ ਪੜ੍ਹੇ ਆ ਤੇ ਉਦੋਂ ਸਾਡੇ ਪਲਾਂ ਅੱਜ ਦਾ ਕੁਝ ਜ਼ਮਾਨਾ ਭਾਈ ਸਾਹਿਬ ਜੀ ਬਦਲ ਚੁੱਕਿਆ ਪਰ ਪਹਿਲਾਂ ਇੱਕ ਸਮਾਂ ਹੁੰਦਾ ਕਿ ਸਾਡੇ ਅਧਿਆਪਕਾਂ ਦੇ ਹੱਥਾਂ 'ਚ ਕਿਤਾਬਾਂ ਹੁੰਦੀਆਂ ਸਨ ਤੇ ਇੱਕ ਉਹਨਾਂ ਕੋਲ ਡੰਡਾ ਹੁੰਦਾ ਸੀ ਇੱਕ ਇਹ ਅਧਿਆਪਕ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਉਹ ਹੱਥ 'ਚ ਕਿਤਾਬ ਰੱਖ ਕੇ ਤੇ ਡੰਡਾ ਰੱਖ ਕੇ ਆਉਣ ਵਾਲੇ ਸਟੂਡੈਂਟਾਂ ਨੂੰ ਸੁਚੇਤ ਕਰਦਾ ਤੇ ਜਿਨ੍ਹਾਂ ਦੇ ਕੋਲ ਜਾ ਰਿਹਾ ਉਹਨਾਂ ਨੂੰ ਸਟੇਟ ਕਰਦਾ ਕਿ ਭਾਈ ਮੈਂ ਤੁਹਾਡੀ ਜਿਹੜੀ ਲਾਈਨ ਆ ਉਹ ਸਿੱਧੀ ਕਰਨ ਲੱਗਿਆ ਮੈਂ ਤੁਹਾਨੂੰ ਸਹੀ ਜਾਗਰੂਤ ਪੈਦਾ ਕਰਨ ਲੱਗਿਆ ਵਾ ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਂ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਪਾਦਸ਼ਾਹ ਮਹਾਰਾਜ ਕੋਲ ਇੱਕ ਕਿਤਾਬ ਹੈ ਭਾਵ ਕਿ ਧਾਰਮਿਕ ਪੋਥੀ ਹੈ ਜਿਸ ਪੋਥੀ ਦੇ ਵਿੱਚ ਜਪਜੀ ਸਾਹਿਬ ਲਿਖਿਆ ਹੋਇਆ ਹੈ ਜਿਸ ਪੋਥੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕੁਝ ਮਲਾਰ ਦੇ ਪਾਵਨ ਮਲਾਰ ਰਾਗ ਦੇ ਕੁਝ ਸ਼ਬਦ ਲਿਖਿਆ ਹੈ ਗੁਰੂ ਸਾਹਿਬ ਨੇ ਮਾਜ ਰਾਗ ਦੇ ਸ਼ਬਦ ਲਿਖੇ ਆ ਤੇ ਉਹ ਹੁਣ ਪੁੱਛਦੇ ਵੀ ਪੁੱਛਣ ਫੋਲ ਕਿਤਾਬ ਨੂੰ ਮੁਸਲਮਾਨ ਕਿ ਮੁਸਲਮਾਨੋ ਇੱਕ ਮੁਸਲਮਾਨ ਵੱਡਾ ਉਹ ਕਹਿੰਦੇ ਵੀ ਮੁਸਲਮਾਨ ਵੱਡਾ ਹੈ ਕਿ ਹਿੰਦੂ ਵੱਡਾ ਹੈ ਗੁਰੂ ਸਾਹਿਬ ਨੇ ਬੜੀ ਬਾਖੂਬੀ ਢੰਗ ਨਾਲ ਜਵਾਬਤਾ ਗੁਰੂ ਸਾਹਿਬ ਕਹਿੰਦੇ ਸ਼ੁਭ ਅਮਲਾ ਬਾਜੋ ਦੋਨੋਂ ਇਹਦਾ ਮਤਲਬ ਕਿ ਗੁਰੂ ਸਾਹਿਬ ਕੋਲੇ ਉਹ ਤਰਤੀਬ ਲਿਖੀ ਜਾ ਰਹੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ yogੀਆਂ ਕੋਲ ਜਾਂਦੇ ਸਿੱਧਾ ਕੋਲ ਜਾਂਦੇ ਆ ਤੇ ਉਹ ਅਸੀਂ ਉਹ ਪਾਵਨ ਸ਼ਬਦ ਪੜ੍ਹਦੇ ਆ ਜਿਹੜਾ ਆਪਾਂ ਸੁਣਿਆ ਵਾ ਗੁਰੂ ਸਾਹਿਬ ਜੀ ਨੇ ਉਹਨਾਂ ਵੱਲ ਦੇਖਿਆ ਵੀ ਉਹਨਾਂ ਦਾ ਸਰੂਪ ਕਿਦਾਂ ਦਾ ਬਣਿਆ ਹੋਇਆ ਵੀ ਇਹਨਾਂ ਨੇ ਕੰਨਾਂ 'ਚ ਮੁੰਦਰਾ ਪਾਈਆਂ ਹੋਈਆਂ ਵਾ ਹੱਥ 'ਚ ਨਾਂਨੇ ਮਾਲਾ ਪਾਈਆਂ ਹੋਈਆਂ ਮਾ ਹਨ ਜਾਂ ਕਿਸੇ ਨੇ ਗਲਾ ਚ ਗਲ ਚ ਮਾਲਾ ਲਟਕਾਈ ਹੋਈ ਹੈ ਜਾਂ ਉਹਨਾਂ ਨੇ ਆਪਣੇ ਸਰੀਰ ਤੇ ਵਿਪੂਤੀ ਲਾਈ ਹੈ ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਕੌਣ ਉਹ ਕਹਿੰਦੇ ਪਾਤਸ਼ਾਹ ਸੀਤਾ ਜੋਗੀ ਹਾਂ ਸਤਿਗੁਰੂ ਜੀ ਕਹਿੰਦੇ ਵੀ ਤੁਸੀਂ ਜੋਗੀ ਹੁਣ ਉਹਨਾਂ ਨੇ ਸਵਾਲ ਕੀਤਾ ਗੁਰੂ ਸਾਹਿਬ ਜੀ ਨੂੰ ਕਹਿੰਦੇ ਤੁਸੀਂ ਕੌਣ ਉਹ ਕਹਿੰਦੇ ਅਸੀਂ ਵੀ ਜੋਗੀ ਹਾਂ ਹੁਣ ਇੱਥੇ ਇੱਕ ਸਵਾਲ ਪੈਦਾ ਹੋ ਗਿਆ ਦੋਨਾਂ ਵਿੱਚ ਮੇਰੇ ਪਾਤਸ਼ਾਹ ਵਿੱਚ ਤੇ ਜੋਗੀਆਂ ਵਿੱਚ ਮਾਰੇ ਕਹਿੰਦੇ ਵੀ ਤੁਹਾਡੀ ਜੋਗੀ ਦੀ ਕੀ ਪਰਵਾਹ ਸ਼ਾ ਮੈਂ ਸਿਰਫ ਗੱਲ ਕਰਨ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉੱਥੇ ਹੀ ਸ਼ੁਰੂ ਹੋ ਗਈ ਲਿਖਣੀ ਤੇ ਮਾਰੇ ਨੂੰ ਕਹਿੰਦੇ ਮਾਰੇ ਜੋਗੀ ਮਾਰੇ ਕਹਿੰਦੇ ਤੁਹਾਡੀ ਜੋਗੀ ਦੀ ਪਰਵਾਹ ਸ਼ਾ ਮਾਰੇ ਨੂੰ ਕਹਿੰਦੇ ਮਾਰਾ ਕੰਨਾਂ ਚ ਪਾਈਆਂ ਮੁੰਦਰਾ ਹੱਥ ਚ ਸੀ ਡੰਡੇ ਰੱਖੇ ਆ ਮਾਲਾ ਪਾਈਆਂ ਗळा ਚ ਮਾਲਾ ਲਟਕਾਈਆਂ ਸੀ ਬਪੂਤੀ ਲਾਈ ਆ ਸਰੀਰ ਨੂੰ ਜਾਂ ਅਸੀਂ ਨਗਨ ਫਿਰਦੇ ਆ ਤੇ ਅਸੀਂ ਜੋਗੀ ਆ ਗੁਰੂ ਸਾਹਿਬ ਕਦੇ ਜੋਗੀ ਤਾਂ ਮੈਂ ਵੀ ਆ ਉਹ ਕਹਿੰਦੇ ਪਾਦਸ਼ਾਹ ਕਿਹੋ ਜੇ ਜੋਗੀ ਗੁਰੂ ਸਾਹਿਬ ਕਦੇ ਮੁੰਦਾਂ ਸੰਤੋਖ ਸ਼ਰਮ ਪੱਤ ਝੋਲੀ ਹੁਣ ਇਹ ਇਹ ਤਾਂ ਨਹੀਂ ਹੋ ਸਕਦਾ ਕਿ ਮੇਰੇ ਪਾਦਸ਼ਾਹ ਜੀ ਸੰਸਾਰ ਤੋਂ ਚਲੇ ਗਏ ਹੋਣ ਚਾ ਲਿਖਿਆ ਗਿਆ ਹੋਏਗਾ ਇਹਦਾ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਜੀ ਨਾਲ ਨਾਲ ਉਸ ਇਬਾਦਤ ਨੂੰ ਲਿਖਦੇ ਗਏ ਜਿਸ ਦਿਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹ ਸਰੀਰ ਕਚੋੜਾ ਛੱਡਦੇ ਹਨ ਤੇ ਗੁਰੂ ਸਾਹਿਬ ਜੀ ਉਸ ਤੋਂ ਬਾਅਦ ਚੋੜਾ ਛੱਡਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਬਾਬਾ ਲੈਣਾ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਮੱਥਾ ਟੇਕ ਕੇ ਸਿੱਖ ਧਰਮ ਦੀ ਵਾਗਟੋਰ ਪਕੜਾ ਕੇ ਨਾਨਕ ਨਿਰਮਲ ਪੰਥ ਚਲਾਏ ਦੇ ਰਾਹ ਤੇ ਤੋਰਦੇ ਹੋਇਆ ਸਤਗੁਰੂ ਜੀ ਨੇ ਪੋਥੀ ਆਪਣੀ ਜਿਹੜੀ ਸੀ ਉਹ ਬਾਣੀ ਵਾਰੀ ਮਤਲਬ ਤੁਸੀਂ ਬੜਾ ਥੋੜਾ ਸੋਹਣਾ ਸਮਝਾ ਰਹੇ ਹੋ ਤੁਸੀਂ ਉਹ ਜਿਹੜੀ ਪੋਥੀ ਸੀਗੀ ਗੁਰੂ ਸਾਹਿਬ ਜੀ ਦੇ ਸੌਂਪ ਦਿੱਤੀ ਹੁਣ ਵੇਖੋ ਅਗਲੀ ਅੱਗੇ ਗੱਲ ਤੁਰਦੀ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦਾ ਵਕਤ ਆਉਂਦਾ ਸੱਤ ਸਾਲ ਰਹੇ ਮੈਂ ਇੱਥੇ ਭਾਈ ਸਾਹਿਬ ਇੱਕ ਗੱਲ ਜਰੂਰ ਕਵਾਂਗਾ ਮਾਫੀ ਚਾਹੁੰਨਾ ਮੈਂ ਇਸ ਸਮੁੱਚੀ ਕੌਮ ਤੋਂ ਆਪਣੇ ਪ੍ਰਚਾਰਕਾਂ ਤੋਂ ਅਸੀਂ ਜਦੋਂ ਕਥਾ ਕਰਦੇ ਆ ਤਾਂ ਅਸੀਂ ਕਥਾ 'ਚ ਇੱਕ ਗੱਲ ਜਰੂਰ ਕਹਿੰਨੇ ਕਿ ਸੱਤ ਸਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਜਿਹੜੇ ਧੰਨ ਗੁਰੂ ਅੰਗਦ ਪਾਤਸ਼ਾਹ ਮਾਰੇ ਭਾਵ ਕੇ ਬਾਬਾ ਲੈਣਾ ਜੀ ਕਿਉਂਕਿ ਆਪਾਂ ਕਵਾਂਗੇ ਸਤਿਕਾਰਯੋਗ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਬਾਬਾ ਲੈਣਾ ਜੀ ਜਿਹੜੇ ਨੇ ਉਹ 7 ਸਾਲ ਰਹੇ ਤੁਸੀਂ ਵੀ ਸੁਣਿਆ ਮੈਂ ਵੀ ਇਹ ਸੁਣਿਆ ਤੇ ਆਮ ਸੰਗਤ ਵੀ ਇਹ ਸੁਣਦੀ ਹੈ ਤੇ ਸਾਡੇ ਪ੍ਰਚਾਰਕ ਵੀਰ ਵੀ ਬੋਲਦੇ ਆ ਕੋਈ ਗੱਲ ਨਹੀਂ ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ ਅਸੀਂ ਇਹ ਗੱਲ ਕਹਿੰਨੇ ਆ ਵੀ ਗੁਰੂ ਸਾਹਿਬ ਜੀ ਦੇ ਕੋਲ ਰਏ 7 ਸਾਲ ਉਹਨੇ ਕੱਪੜੇ ਧੋਤੇ ਬਹੁਤ ਚੰਗੀ ਗੱਲ ਆ ਗੁਰੂ ਸਾਹਿਬ ਜੀ ਦੀ ਖਿਦਮਤ ਕਰਨੀ ਹਰ ਬੰਦੇ ਨੂੰ ਇਹ ਸ਼ਖਸ਼ੀਅਤ ਨੂੰ ਇਦਾਂ ਦੀ ਖਿਦਮਤ ਮਿਲਦੀ ਨਹੀਂ ਉਹ ਚੰਗੀ ਗੱਲ ਆ ਗੁਰੂ ਸਾਹਿਬ ਜੀ ਦੀ ਖਿਦਮਤ ਕੀਤੀ ਉਹਨਾਂ ਨੇ ਜੀ ਹਰ ਕੰਮ ਨੂੰ ਜਿਹੜਾ ਵਾਕੂ ਵੀ ਟੰਗਣਾ ਨਭਾਇਆ ਪਰ ਕੀ ਉਹਨਾਂ ਨੇ ਸਿਰਫ ਇਹ ਕੰਮ ਕੀਤਾ 7 ਸਾਲ ਰਹਿ ਕੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਕੋਲ ਇਬਾਦਤ ਸਿੱਖੀ ਹੈ ਗੁਰੂ ਦੀ ਬਾਣੀ ਸਿੱਖੀ ਹੈ ਔਰ ਸਿੱਖਣ ਤੋਂ ਬਾਅਦ ਆਪ ਖੁਦ ਉਹਨਾਂ ਨੇ ਜਿਹੜੇ ਸਾਡੇ ਸਿੱਖ ਧਰਮ ਦੀ ਝੋੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਜਿਹੜਾ ਹੈ ਉਹਦੇ ਵਿੱਚ 62 ਸ਼ਲੋਕ ਜਿਹੜੇ ਉਹ ਸਾਡੀ ਝੋੜੀ ਚ ਪਾਏ ਹੂੰ ਗੁਰੂ ਅੰਗਦ ਪਾਤਸ਼ਾਹ ਮਹਾਰਾਜਾ ਸਮਾ ਲੰਗ ਦਾ ਖਲੂਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਪਾਤਸ਼ਾਹ ਜੀ ਇਥੇ ਗੁਰੂ ਸਾਹਿਬ ਜੀ ਸਿੱਖੀ ਦਾ ਪ੍ਰਚਾਰ ਲਗਾਤਾਰ ਕਰ ਰਹੇ ਆ ਅਖਰਕਾਰ ਉਹ ਵੀ ਸਰੀਰ ਇੱਕ ਦਿਨ ਜਾਣਾ ਵਾ ਗੁਰੂ ਅੰਗਦ ਪਾਤਸ਼ਾਹ ਮਹਾਰਾਜਾ ਸਰੀਰ ਸੰਸਾਰ ਤੋਂ ਕੂਚ ਹੋਣ ਲੱਗਦਾ ਉਹਨਾਂ ਨੇ ਧੰਨ ਪੁਰਮਰਦਾਸ ਮਹਾਰਾਜ ਨੂੰ ਪੋਥੀ ਦੇਤੀ ਹੁਣ ਤੱਕ ਕਿੰਨੀਆਂ ਪੋਥੀਆਂ ਹੋਈਆਂ ਦੋ ਪੋਥੀਆਂ ਦਾ ਜ਼ਿਕਰ ਹੋ ਚੁੱਕਿਆ ਇਹ ਗੱਲ ਪ੍ਰੋਫੈਸਰ ਸਹਿਬ ਸਿੰਘ ਨੇ ਇਹ ਤੇ ਮੈਂ ਨਹੀਂ ਗੱਲ ਕਹਿ ਰਿਹਾ ਉਹਨਾਂ ਦੀ ਆਦ ਬੀੜ ਕਿਸੇ ਸਿੱਖ ਸੰਗਤ ਨੂੰ ਸ਼ੱਕ ਵੀ ਹੋਵੇ ਨਾ ਇਸ ਗੱਲ ਬਾਰੇ ਤੇ ਗੱਲ ਮੈਂ ਨਹੀਂ ਕਹਿ ਰਿਹਾ ਮੈਂ ਲਿਖੀ ਹੋਈ ਗੱਲ ਤੁਹਾਡੇ ਝੋੜੀ ਚ ਪਾਉਣ ਲੱਗਾ ਪ੍ਰੋਫੈਸਰ ਸਹਿਬ ਸਿੰਘ ਜੀ ਦੀ ਇਹ ਲਿਖਤ ਆ ਉਹ ਕਹਿੰਦੇ ਫਿਰ ਦੂਸਰੀ ਪੋਥੀ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੀ ਜਿਹੜੀ ਦੂਸਰੀ ਪੋਥੀ ਸੀ ਉਹ ਸਤਗੁਰਾ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਝੋੜੀ ਚ ਪਾਈ ਹੁਣ ਤੱਕ ਦੋ ਪੋਥੀਆਂ ਇਹ ਸਿਰਸਤ ਲਗਾਤਾਰ ਚੱਲਦਾ ਹੂੰ ਆਪਾਂ ਜੀ ਗੱਲ ਨੂੰ ਥੋੜਾ ਜਿਹਾ ਲਾਗੇ ਰੱਖ ਲਈਏ ਹਾਂਜੀ ਹਾਂਜੀ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਫਿਰ ਉਹਨਾਂ ਨੇ 1621 ਈਸਵੀ ਤੋਂ ਲੈ ਕੇ ਕਰਕੇ ਸੋਲਾ ਸੂਚਾਰੀ ਈਸਵੀ ਤੱਕ ਮੈਂ ਸ਼ਾਇਦ ਤੁਹਾਡੇ ਨਾਲ ਇੱਕ ਗੱਲ ਵੀ ਕਈ ਵਾਰੀ ਆਪਾਂ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਤੇ ਮੈਂ ਗੱਲ ਕੀਤੀ ਸੀ ਵੀ ਵੇਖੋ ਵੀ ਜਿਸ ਖਜ਼ਾਨੇ ਦੀ ਅਸੀਂ ਗੱਲ ਕਰੇ ਵੀ ਸਾਨੂੰ ਮੰਨਣਾ ਚਾਹੀਦਾ ਕਿ ਪੂਜਣਾ ਚਾਹੀਦਾ ਨਾ ਪਤਾ ਨਹੀਂ ਸਾਡੀ ਕਿੱਡੀ ਬਦਕਿਸਮਤੀ ਹੈ ਕਿ ਅਸੀਂ ਇਹਨੂੰ ਪੂਜਾ ਲੱਗ ਪਏ ਕਿਉਂਕਿ ਅਸੀਂ ਮੰਨਿਆ ਨਹੀਂ ਇਹਨੂੰ ਅਸੀਂ हां जे कोई ਸਾਨੂੰ ਮੰਨਣ ਦੀ ਗੱਲ ਕਰਦਾ ਤੇ ਅਸੀਂ ਉਹਦੇ ਗੁੱਸਾ ਕਰ ਦਿੰਦੇ ਅਸੀਂ ਪੂਜਣ ਦੀ ਗੱਲ ਕੀ ਕਰਦੇ ਭਾਈ ਸਾਹਿਬ ਮਾਫੀ ਚਾਹਣਾ ਅਸੀਂ ਕੀ ਕਹਿੰਦੇ ਅਸੀਂ ਗੁਰੂ ਸਾਹਿਬ ਨੂੰ ਮਹਿੰਗੇ ਮਹਿੰਗੇ ਰਮਾਲੇ ਦੇ ਦਿੰਦੇ ਆ ਮੈਂ ਨਹੀਂ ਕਹਿੰਦਾ ਕਿ ਸਾਨੂੰ ਰਮਾਲੇ ਨਹੀਂ ਦੇਣੇ ਚਾਹੀਦੇ ਠੀਕ ਆ ਤੁਹਾਡਾ ਦਿਲ ਕਰਦਾ ਦੋ 1100 ਦਾ ਦੋ 11000 ਦੇ ਦਿਓ ਪਰ ਜਿਸ ਬਾਪੂ ਨੂੰ ਤੁਸੀਂ ਰਮਾਲੇ ਦੇ ਰਹੇ ਹੋ ਉਹਦੀ ਗੱਲ ਵੀ ਤੇ ਮੰਨਣੀ ਚਾਹੀਦੀ ਹੈ ਨਾ ਸਾਨੂੰ ਇਹ ਤੇ ਤੁਹਾਨੂੰ ਇਦਾਂ ਨਹੀਂ ਲੱਗਦਾਗਾ ਕਿ ਜਿਵੇਂ ਸਾਡੇ ਸਮਾਜ ਵਿੱਚ ਕੋਈ ਬਜ਼ੁਰਗ ਹੋਵੇ ਤੇ ਉਹ ਕਿਸੇ ਕਮਰੇ ਵਿੱਚ ਹੋਵੇ ਤੇ ਉਹਦਾ ਪੁੱਤਰ ਆਵੇ ਤੇ ਉਹਨੂੰ ਕੋਈ ਮਹਿੰਗੇ ਮਹਿੰਗੇ ਕੱਪੜੇ ਦੇ ਜਾਵੇ ਫਿਰ ਦਰਵਾਜਾ ਬੰਦ ਕਰ ਦਵੇ ਤੇ ਦਰਵਾਜਾ ਬੰਦ ਕਰਨ ਤੋਂ ਬਾਅਦ ਉਹ ਵਾਰ-ਵਾਰ ਹਾਕਾ ਮਾਰੇ ਤੇ ਮੇਰੇ ਗੁਰੂ ਅਮਰਦਾਸ ਰੋਹ ਤੇ ਹਾਕਾ ਮਾਰਦੇ ਤੁਸੀਂ ਨਹੀਂ ਭਜਨ ਪੜਦੇ ਗੁਰੂ ਸਾਹਿਬ ਕੀ ਕਹਿੰਦੇ ਨੇ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਇੱਥੋਂ ਤੱਕ ਤੇ ਅਸੀਂ ਗੱਲ ਸੁਣ ਲਈ ਵੀ ਆਵੋ ਸਿੱਖ ਸਤਗੁਰੂ ਕੇ ਪਿਆਰਿਓ ਅਗਲੀ ਗੱਲ ਨਹੀਂ ਅਸੀਂ ਸੁਣੀ ਅਸੀਂ ਕੀ ਕੀਤਾ ਗੁਰੂ ਸਾਹਿਬ ਨੇ ਆਵਾਜ਼ ਮਾਰੀ ਅਸੀਂ ਆ ਗਏ ਗੁਰੂ ਸਾਹ ਨੂੰ ਰਮਾਲਾ ਦੇਤਾ ਬਹੁਤ ਚੰਗੀ ਗੱਲ ਆ ਪਰ ਦੋ ਪਰ ਗੁਰੂ ਸਾਹਿਬ ਦਾ ਉਪਦੇਸ਼ ਵੀ ਤਾਂ ਮੰਨਣਾ ਗੁਰੂ ਸਾਹਿਬ ਜੀ ਨੂੰ ਅਸੀਂ ਚੌਰ ਸਾਹਿਬ ਦੇਤਾ ਬਹੁਤ ਚੰਗੀ ਗੱਲ ਗੁਰੂ ਸਾਹਿਬ ਜੀ ਮੈਂ ਤੇ ਕਈ ਵਾਰ ਕਹਿੰਦੇ ਨਹੀਂ ਗੁਰੂ ਸਾਹਿਬ ਜੀ ਤੁਸੀਂ ਰਮਾਲਾ ਜਿੰਨਾ ਮਰਜ਼ੀ ਮਹਿੰਗਾ ਲਓ ਗੁਰੂ ਸਾਹਿਬ ਜੀ ਤੁਹਾਨੂੰ ਅਸੀਂ ਚੰਦੋਆ ਜਿੰਨਾ ਮਰਜ਼ੀ ਮਹਿੰਗਾ ਭੇਟ ਕਰਦੀਏ ਗੁਰੂ ਸਾਹਿਬ ਜੀ ਅਸੀਂ ਤੁਹਾਨੂੰ ਚੌਰਸਾ ਜਿੰਨਾ ਮਰਜ਼ੀ ਮਹਿੰਗਾ ਭੇਟ ਕਰਦੀਏ ਪਰ ਤੇਰੇ ਸੇ ਉਪਦੇਸ਼ ਨੂੰ ਨਹੀਂ ਸੀ ਮੰਨਿਆ ਹੱਦ ਹੋ ਗਈ ਮੈਂ ਜਿਹੜੀ ਗੱਲ ਕਰਨ ਲੱਗਿਆ ਵੀ ਆਪਾਂ ਕਿਤੇ ਕਿਤੇ ਗੱਲ ਫੋਨ ਤੇ ਕਰਦੇ ਹੁੰਦੇ ਆ ਵੀ ਜਿਸ ਖਜ਼ਾਨੇ ਦੀ ਏਡਾ ਗੁਰੂ ਸਾਹਿਬ ਨੇ ਸਾਨੂੰ ਏਡਾ ਵੱਡਾ ਖਜ਼ਾਨਾ ਦਿੱਤਾ ਉਹ ਖਜ਼ਾਨੇ ਨੂੰ ਭਾਈ ਸਾਹਿਬ ਜੀ 1601 ਤੋਂ ਲੈ ਕੇ 1602 1603 ਤੇ 1604 ਲਗਭਗ 4 ਸਾਲ ਬਣਦੇ ਜੇ ਮੈਂ ਭੁੱਲਦਾ ਨਾ ਹੋਵਾਂ 4 ਸਾਲ ਇਸ ਖਜ਼ਾਨੇ ਨੂੰ ਲਿਖਣ ਤੇ ਲੱਗੇ ਹੂੰ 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 ਬਿਲਕੁਲ ਜੀ ਬਿਲਕੁਲ ਬਿਲਕੁਲ ਸਮਾਂ ਬੜਾ ਲੱਗਾ ਉਹਦੇ ਵਿੱਚ ਕਿੰਨੀ ਮਹਾਨ ਬਾਣੀ ਨੂੰ ਭਗਤ ਸਹਿਬਾਨ ਦੀ ਬਾਣੀ ਨੂੰ ਗੁਰੂ ਸਹਿਬਾਨ ਦੀ ਬਾਣੀ ਨੂੰ ਗੁਰੂ ਅਰਜਨ ਸਹਿਬ ਪਾਤਸ਼ਾਹ ਜੀ ਨੇ ਸਹੀ ਹੈ ਭਾਈ ਗੁਰਦਾਸ ਜੀ ਪਾਸੋਂ ਤੇ ਹੋਰ ਵੀ ਕਈ ਲਿਖਾਰੀ ਸਨ ਜਿਨ੍ਹਾਂ ਤੋਂ ਲਿਖਵਾਇਆ ਹਨ ਨਾਲ ਮੈਂ ਅਗਲੀ ਗੱਲ ਕਰਾਂ ਥੋੜੀ ਜਹੀ ਤਾਂ ਉਸ ਤੋਂ ਬਾਅਦ ਸਮਾਂ ਆਉਂਦਾ ਏ ਸਿੱਧਾ ਜੇ ਆਪਾਂ ਲੈ ਚੱਲੀਏ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ ਤਾਂ ਉਹਨਾਂ ਵੇਲੇ ਜਦੋਂ ਹੁਣ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਸਮਾਂ ਪੂਰਾ ਹੋਣ ਵਾਲਾ ਸਰੀਰਕ ਰੂਪ ਦੇ ਵਿੱਚ ਤਾਂ ਉਹਨਾਂ ਨੇ ਹੁਣ ਕਿਵੇਂ ਅੱਗੇ ਲੜ ਲਾਇਆ ਤਾਂ ਕੀ ਉਹ ਰਹਿਤ ਨਾਮੇ ਸੀ ਜਿਹੜੇ ਬੋਲਦੇ ਹਾਂ ਸੀ ਉਹਨਾਂ ਬਾਰੇ ਥੋੜਾ ਚੰਨਣਾ ਪਵੇ ਦੇਖੋ ਮੈਂ ਉਹ ਹੀ ਗੱਲ ਬੋਲਾਂਗਾ ਕਿ ਜਿਹੜੀ ਸ਼ਾਇਦ ਤੁਹਾਨੂੰ ਵੀ ਯਾਦ ਆ ਤੇ ਮੈਨੂੰ ਵੀ ਯਾਦ ਆ ਤੇ ਮੇਰੀ ਰੱਬ ਵਰਗੀ ਸੰਗਤ ਨੂੰ ਵੀ ਯਾਦ ਕਿਉਂਕਿ ਮੈਂ ਗੱਲ ਕਰਦਾ ਹੁਣਾਂ ਕਿ ਉਹ ਚੀਜ਼ ਹੀ ਸਾਹਮਣੇ ਰੱਖ ਲੈਣੀ ਚਾਹੀਦੀ ਹੈ ਜਿਹੜੀ ਯਾਦ ਹੋਵੇ ਬਿਲਕੁਲ ਤੇ ਔਰ ਇੱਕ ਗੱਲ ਹੋਰ ਹੂੰ ਤੁਸੀਂ ਵੇਖੋ ਉਹ ਉਹ ਜਿਹੜਾ ਪਵਨ ਬੋਲ ਹੈ ਪਵਨ ਲਫਜ਼ ਹੈ ਸਾਡਾ ਕਿ ਮੈਨੂੰ ਲੱਗਦਾ ਵੀ ਇਤੋਂ ਵੱਡ ਇਤੋਂ ਵੱਧ ਜਿਹੜਾ ਸਾਡੇ ਕੋਲ ਕੋਈ ਪ੍ਰੂਫ ਜਾਂ ਸੰਧਾਨਤ ਕੋਈ ਨਹੀਂ ਹੋ ਸਕਦਾਗਾ ਬਹੁਤ ਵੱਡਾ ਖਜ਼ਾਨਾ ਹੈ ਜਿਹੜਾ ਸਤਕਾਰਯੋਗ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਆਗਿਆ ਪਹੀਆ ਕਾਲ ਕੀ ਤਬ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਵੇਖੋ ਫੇਰ ਇੱਥੇ ਲਫਜ਼ ਕੀ ਆਏ ਇੱਥੇ ਗੁਰੂ ਮਾਨਿਓ ਗ੍ਰੰਥ ਨਾ ਕਿ ਪੂਜਨ ਦਾ ਤਾਂ ਜ਼ਿਕਰ ਹੀ ਨਹੀਂ ਨਾ ਅਸੀਂ ਤਾਂ ਫਿਰ ਪੂਜਨ ਹੀ ਲੱਗਿਆ ਪਏ ਉਸ ਦਾਤੇ ਨੂੰ ਮੰਨਣ ਦਾ ਜ਼ਿਕਰ ਹੈ ਜਿਸ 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 ਗੱਲ ਦਾ ਜ਼ਿਕਰ ਧੰਗੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਵਾਰ-ਵਾਰ ਕਹਿੰਦੇ ਨੇ ਕਿ ਹਮ ਤਨਵੰਦ ਭਾਗਤ ਸਚਨਾ ਹਰਗੁਣ ਗਾਵੈ ਸਹਿ ਸਵਾਇ ਪਿਉ ਦਾਦੇ ਕਾ ਖੋਲ ਡਿਠਾ ਖਜਾਨਾ ਕੀ ਆਖਿਆ ਭਲਾ ਖੋਲ ਡਿਠਾ ਵੀ ਪਈ ਇਹਨੂੰ ਖੋਲ ਕੇ ਦੇਖ ਇਹਨੂੰ ਪੜ ਕੇ ਦੇਖ ਇਹਨੂੰ ਪੜਨਾ ਜ਼ਰੂਰੀ ਹੈ ਇਹਨੂੰ ਮੰਨਣਾ ਜ਼ਰੂਰੀ ਹੈ ਨਾ ਕਿ ਇਹਨੂੰ ਪੂਜਣਾ ਜ਼ਰੂਰੀ ਹੈ ਤੇ ਧੰਗੂ ਗੁਰੂ ਕਲੰਗੀ ਤਰਪਾਸ਼ਾ ਮਹਾਰਾਜ ਦੇ ਮੈਨੂੰ ਬੜੀ ਪਿਆਰੀ ਗੱਲ ਲੱਗਦੀ ਕਿ ਗੁਰੂ ਸਾਹਿਬ ਜੀ ਦੇ ਕੋਲ ਸਿੱਖ ਆ ਗਏ ਕਹਿੰਦੇ ਪਾਤਸ਼ਾਹ ਜੀ ਵੀ ਅੱਜ ਤੁਹਾਨੂੰ ਕਿਸੇ ਇੱਕ ਗੱਲਬਾਤ ਕਰਨੀ ਤੁਹਾਡੇ ਚਰਨਾਂ 'ਚ ਇੱਕ ਫਰਿਆਦ ਕਰਨੀ ਸਤਿਗੁਰੂ ਜੀ ਕਹਿੰਦੇ ਵੀ ਕੀ ਗੱਲ ਵੀ ਤੁਹਾਡੇ ਚਿਹਰੇ ਜਿਹੜੇ ਬੜੇ ਕਮਲਾਏ ਜੇ ਹੋਏ ਪਏ ਕਹਿੰਦੇ ਪਾਤਸ਼ਾਹ ਜੀ ਕਹਾਣੀ ਅਸਲ ਵਿੱਚ ਇਹ ਹੈ ਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਰੀਰ ਕਰਕੇ ਵਾਪਰੇ ਗੁਰ ਰੰਗਤ ਪਾਤਸ਼ਾਹ ਮਹਾਰਾਜੀ ਸਰੀਰ ਕਰਕੇ ਆਏ ਗੱਲ ਮੈਂ ਨੇੜੇ ਲੈ ਆਵਾਂ ਕਿ ਨੌ ਪਾਤਸ਼ਾਹੀਆਂ ਸਰੀਰ ਕਰਕੇ ਵਾਪਰਿੰਗਾ ਚਲੋ ਨਾਲ ਸਾਨੂੰ ਗਿਆਨ ਵੀ ਮਿਲਦਾ ਰਿਹਾ ਪਰ ਸਤਿਗੁਰੂ ਜੀ ਵੀ ਸਰੀਰਕ ਪ੍ਰਥਾ ਜਿਹੜੀ ਉਹ ਸਥਿਰ ਨਹੀਂ ਰਹਿਣੀਗੀ ਤੇ ਇਸ ਤੋਂ ਬਾਅਦ ਜਿਹੜਾ ਅਸੀਂ ਕਿਸ ਗੁਰੂ ਨਾਲ ਜੁੜਾਂਗੇ ਸਿੱਧੀ ਜੀ ਗੱਲ ਹੈ ਵੀ ਪਤਸ਼ਾਹ ਜੀ ਵੀ ਸਾਡਾ ਕਿਸ ਨਾਲ ਮਲਾਪ ਹੋਊਗਾ ਅਸੀਂ ਕਿਸ ਨੂੰ ਸੁਣਾਗੇ ਕਿਸ ਦੇ ਸ਼ਬਦ ਗਾਇਨ ਕਰਾਂਗੇ ਤੇ ਗੁਰੂ ਸਾਹਿਬ ਜੀ ਨੇ ਫਿਰ ਸਾਡੇ ਤੇ ਬੜੀ ਕਿਰਪਾ ਕੀਤੀ ਗੁਰੂ ਸਾਹਿਬ ਜੀ ਕਹਿੰਦੇ ਨੇ ਨਹੀਂ ਸਿੱਖੋ ਮੈਂ ਨਾ ਇੱਕ ਭਾਈ ਨੰਦ ਲਾਲ ਜੀ ਦਾ ਰਹਿਤ ਨਾਮਾ ਪੜ ਰਿਆ ਸੀਗਾ ਤੁਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਵੀ ਮੇਰੇ ਤਿੰਨ ਸਰੂਪ ਹੈ ਮੇਰੇ ਤਿੰਨ ਸਰੂਪ ਹੈ ਉਹਨੋਂ ਇਹ ਦੋ ਸਰੂਪ ਤਾਂ ਅਸੀਂ ਆਮ ਹੀ ਪੜਦੇ ਆ ਦੋ ਸਰੂਪ ਮੰਨ ਲਓ ਤੁਹਾਨੂੰ ਗੁਰੂ ਅਰਜਨ ਦੇ ਪਾਤਸ਼ਾਹ ਜੀ ਮਹਾਰਾਜੀ ਨੇ ਬਾਣੀ ਚ ਪਹਿਲਾਂ ਹੀ ਲਿਖਿਆ ਦੋ ਸਰੂਪ ਵੀ ਜਿਹੜੇ ਨਿਰਗੁਣ ਸਰਗੁਣ ਹਨ ਵੀ ਇੱਕ ਦਾ ਮਤਲਬ ਇਹ ਵੀ ਉਹ ਦਿਖਦਾ ਤੇ ਦੂਸਰੇ ਦਾ ਮਤਲਬ ਉਹ ਦਿਖਦਾ ਨਹੀਂ ਗਾ ਫਿਰ ਉਹ ਕਦੇ ਪਾਤਸ਼ਾਹ ਜੀ ਵੀ ਤੀਸਰਾ ਸਰੂਪ ਤੁਹਾਡਾ ਕਿਹੜਾ ਫਿਰ ਗੁਰੂ ਸਾਹਿਬ ਜੀ ਨੇ ਬੜੀ ਸੋਹਣੀ ਗੱਲ ਕੀਤੀ ਮੈਨੂੰ ਯਾਦ ਹੈ ਭਾਈ ਸਾਹਿਬ ਜੀ ਮੈਂ ਗੱਲ ਕਿਤੇ ਬੋਲੀ ਸੀਗੀ ਤੇ ਮੇਰੇ ਤੋਂ ਬਾਅਦ ਨਾ ਇੱਕ ਕੋਈ ਪ੍ਰਚਾਰਕ ਬੋਲਿਆ ਤੇ ਮੈਂ ਨਹੀਂ ਕਹਿੰਦਾ ਕੋਈ ਕੋਈ ਮੇਰੀ ਵਡਿਆਈ ਕਰੇ ਨਾ ਮੈਨੂੰ ਕੋਈ ਲੋੜਾ ਕੋਈ ਮੇਰੀ ਉਸਤਤ ਕਰੇ ਮ ਪਰ ਮੈਂ ਹੈਰਾਨ ਹੁੰਨਾ ਵੀ ਉਹ ਪ੍ਰਚਾਰਕ ਨੇ ਮੇਰੀ ਗੱਲ ਕੀ ਕੱਟੀ ਉਹ ਕਹਿੰਦਾ ਜੀ ਗੁਰੂ ਸਾਹਿਬ ਨੇ ਤੇ ਗੱਲ ਕਿਤੇ ਲਿਖੀ ਨਹੀਂ ਹੋਏਗੀ ਹਾਲਾਂਕਿ ਮੈਂ ਗੱਲ ਕਹੀ ਵੀ ਭਾਈ ਅਨੰਦ ਲਾਲ ਜੀ ਨੇ ਗੱਲ ਲਿਖੀ ਉਹਨਾਂ ਨੇ ਆਪਣੇ ਰਹਿਤਨਾਮੇ 'ਚ ਗੱਲ ਲਿਖੀ ਆ ਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਤਿੰਨ ਸਰੂਪਾਂ ਦਾ ਜ਼ਿਕਰ ਹੈ ਇੱਕ ਹੈ ਨਿਰਗੁਣ ਫਿਰ ਸਰਗੁਣ ਆਉਂਦਾ ਤੇ ਤੀਸਰਾ ਆਉਂਦਾ ਹੈ ਸ਼ਬਦ ਸਰੂਪ ਵੀ ਮੰਨ ਲਓ ਤੁਸੀਂ ਚਾਹੋਨੇ ਆ ਵੀ ਤੁਹਾਡਾ ਦਿਲ ਕਰਦਾ ਵੀ ਅੱਜ ਮੈਂ ਗੁਰੂ ਨਾਨਕ ਸਾਹਿਬ ਜੀ ਨਾਲ ਗੱਲ ਕਰਾਂ ਮੈਂ ਸਿੱਧੀ ਜੀ ਗੱਲ ਕਰਦਾ ਨਾ ਵੀ ਮੇਰਾ ਦਿਲ ਕਰਦਾ ਮੈਂ ਅੱਜ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨਾਲ ਗੱਲ ਕਰਾਂ ਮੇਰਾ ਦਿਲ ਕਰਦਾ ਮੈਂ ਗੁਰੂ ਅਮਰਦਾਸ ਪਾਤਸ਼ਾਹ ਨਾਲ ਗੱਲ ਕਰਾਂ ਪਰ ਅੱਜ ਸਾਡੇ ਕੋਲ ਸਰੀਰਕ ਜਮੇ ਵਿੱਚ ਤੇ ਹੈ ਨਹੀਂ ਹੁਣ ਕਿੱਥੋਂ ਲੱਭਣ ਜਾਓਗੇ ਤੁਸੀਂ ਉਹਨਾਂ ਨੂੰ ਠੀਕ ਆ ਤੇ ਜੇ ਆਪਾਂ ਮੰਨ ਲਓ ਸਰੀਰਕ ਜਮੇ ਵਿੱਚ ਲੱਭਣ ਦੀ ਗੱਲ ਕਰ ਲਈਏ ਤੇ ਪਤਾ ਨਹੀਂ ਇਥੇ ਕਿੰਨੇ ਆਪਣੇ ਆਪ ਨੂੰ ਕਹ ਦੇਣ ਕਿ ਮੈਂ ਗੁਰੂ ਆ ਜੀ ਮੈਂ ਗੁਰੂ ਤੇ ਮੇਰੇ ਸਤਿਗੁਰੂ ਨੇ ਸਾਡੇ ਤੇ ਕਿੱਡੀ ਵੱਡੀ ਕਿਰਪਾ ਕੀਤੀ ਸਾਡੇ ਤੇ ਕਿੱਡਾ ਮ ਸ਼ਬਦ ਸਰੂਪ ਵਿੱਚ ਆਈ ਸ਼ਬਦ ਸਰੂਪ ਨੂੰ ਪੜ੍ਹੀ ਤੇ ਉਹ ਗੋਦੀ ਵਿੱਚ ਬੈਠ ਕੇ ਤੇ ਮੈਂ ਮੇਰਾ ਦਿਲ ਕਹਿੰਦਾ ਕਿ ਜਦੋਂ ਅਸੀਂ ਸ੍ਰੀ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਆ ਨਾ ਭਾਈ ਸਾਹਿਬ ਜੀ ਤੇ ਮੈਨੂੰ ਨਹੀਂ ਲੱਗਦਾ ਕਿ ਉਦੋਂ ਕੋਈ ਭਾਈ ਸਾਹਿਬ ਪੜ੍ਹਦਾ ਉਦੋਂ ਐਂ ਕਹਿਆ ਕਰੋ ਕਿ ਅਸੀਂ ਸਿੱਧੀ ਗੁਰੂ ਨਾਨਕ ਸਾਹਿਬ ਨਾਲ ਗੱਲ ਕਰ ਰਹੇ ਹਾਂ ਕਿਉਂਕਿ ਉਸ ਮੁਖ ਤੇ ਉਸ ਜ਼ੁਬਾਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੋਲ ਰਹੇ ਆ ਬਿਲਕੁਲ ਬਿਲਕੁਲ ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਅਸਲ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਜਿਵੇਂ ਭਾਈ ਗਿਆਨ ਸਿੰਘ ਜੀ ਦਾ ਜਿਹੜਾ ਗਿਆਨ ਗਿਆਨ ਸਿੰਘ ਜੀ ਦਾ ਉਹ ਰਹਿਤਨਾਮਾ ਆਇਆ ਕਿ ਗੁਰੂ ਨੂੰ ਹੀ ਅਸੀਂ ਗ੍ਰੰਥ ਮੰਨਣਾ ਹੈ ਉਹਨੂੰ ਹੀ ਮੰਨਣਾ ਹੈ ਉਹਦੀਆਂ ਗੱਲਾਂ ਦੇ ਅਨੁਸਾਰ ਚੱਲਣਾ ਹੈ ਸੋ ਮੈਂ ਆਪ ਸਭ ਦਾ ਵੀ ਧੰਨਵਾਦ ਕਰਦਾ ਇੰਨਾ ਲੰਮਾ ਸਮਾਂ ਆਪ ਜੁੜੇ ਰਹੇ ਅਖੀਰਲੀ ਗੱਲ ਭਾਈ ਸਾਹਿਬ ਜੀ ਸੰਖੇਪ ਦੇ ਵਿੱਚ ਕਹਿੰਦੇ ਹੋਏ ਮੈਂ ਇੱਕੋ ਹੀ ਗੱਲ ਅਖੀਰ 'ਚ ਨਿਵੇੜਾਂਗਾ ਹਮ ਸਤਗੁਰੂ ਦੀ ਪਾਵਨ ਬਾਣੀ ਦਾ ਬੋਲ ਹੈ ਜੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਕਹ ਸੇਵਕ ਜਨ ਮੰਨੈ ਪ੍ਰਤੱਖ ਗੁਰੂ ਨਿਸਤਾਰੇ ਕਚੋ ਕੰਚਨ ਭਇਓ ਸ਼ਬਦ ਗੁਰ ਸਰਵਣੇ ਸੁਣਿਓ ਬੇਖ ਤੇ ਅਮਰਤ ਹੋਇਓ ਨਾਮ ਸਤਗੁਰ ਮੁਖ ਭਣਿਓ ਲੋਹ ਹੋਇਓ ਲਾਲ ਨਦਰ ਸਤਗੁਰ ਜਦ ਪਾਹਣ ਧਾਰੈ ਪਾਹਣ ਮਾਨ ਕਰਿ ਗਿਆਨ ਗੁਰ ਕਈਓ ਵਿਚਾਰੈ ਇੱਕ ਸ਼ਬਦ ਕਹਿ ਕੇ ਮੈਂ ਕਿ ਮਾਂ ਮੰਗਣ ਲੱਗਿਆ ਕਾਹੂ ਕੋ ਪਰੋਸੋ ਹੈ ਜ਼ਮੀਨ ਕੋ ਜਮਾਨੇ ਵਿੱਚ ਕਾਹੂ ਕੋ ਪਰੋਸੋ ਕਟੰਬੀ ਕਰੇ ਕਾਜ ਪੇ ਕਾਹੂ ਕੋ ਪਰੋਸੋ ਚੋਰ ਚੱਕਰੀ ਜਹਾਜ਼ ਪੇ ਕਾਹੂ ਕੋ ਪਰੋਸੋ ਸੰਤ ਗਰੀ ਕੀ ਮਜਾਜ ਪੇ ਮੋਕੋ ਤੋ ਪਰੋਸੋ ਏਕ ਗ੍ਰੰਥ ਮਹਾਰਾਜ ਕੇ ਮਹਾਰਾਜ ਪੇ ਮੈਂ ਸਮੁੱਚੀ ਕੌਮ ਦੀ ਝੋਲੀ ਵਿੱਚ ਬੇਨਤੀ ਕਰਨ ਲੱਗਿਆ ਵਾਂ ਕਿ ਸਾਨੂੰ ਗੁਰੂ ਗ੍ਰੰਥ ਸਾਹਿਬਹਾਰਾਜ ਨੂੰ ਪੂਜਣ ਦੀ بجائے ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦੀ ਲੋੜ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਡੀ ਅਗਵਾਈ ਕਰਦੇ ਹੈ ਮੈਂ ਕਈ ਵਾਰੀ ਕਹਿਣਾ ਹੁੰਦਾ ਕਿ ਵੀ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਇਮਾਨਦਾਰੀ ਕਹਿੰਦੀ ਹੈ ਸੋ ਗੁਰੂ ਸਾਹਿਬ ਕਿਰਪਾ ਕਰਨ ਫਿਰ ਮੈਂ ਅਖੀਰ ਦੇ ਵਿੱਚ ਕਿ ਇਹ ਜਿਹੜਾ ਖਜ਼ਾਨਾ ਬਹੁਤ ਵੱਡਮੁੱਲਾ ਹੈ ਤੇ ਇਦਾਂ ਹੀ ਲਫ਼ਜ਼ ਕਿਹਾ ਜਾ ਸਕਦਾ ਵੀ ਤੇਰੇ ਕਮਨ ਕਮਨ ਗੁਣ ਕਹਿ ਕੇ ਗਾਵਾਂ ਤੂੰ ਸਹਬ ਗੁਣੀ ਨਿਧਾਨਾ ਤੁਮਰੀ ਮਹਿਮਾ ਬਰਨ ਨਾ ਸਕੂੰ ਤੂੰ ਠਾਕੁਰ ਊਚ ਭਗਵਾਨਾ ਇਹ ਅੱਜ ਦੇ ਇਸ ਸੰਦਰਭ ਦੀ ਵਿਚਾਰ ਕਰਦੇ ਆਂ ਗੱਲਬਾਤ ਕਰਦੇ ਆਂ ਇਤਿਹਾਸਕ ਪੱਖ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਧਾਰਾ ਤੇ ਪ੍ਰਤੀ ਗੱਲਬਾਤ ਕਰਦੇ ਆਂ ਹੋਈਆਂ ਗਲਤੀਆਂ ਦੀ ਖਿਮਾ ਮੇਰੀ ਕੌਮ ਬਖਸ਼ੀ ਜੋਗਾ ਜੀ ਬਖਸ਼ ਲੈਣਾ ਜੀ ਸਮੂਹ ਸੰਗਤ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪਿਆਰਿਓ ਤੁਹਾਡਾ ਵੀ ਮੈਂ ਤਨਵਾਦ ਕਰਾਂਗਾ ਕਿਉਂਕਿ ਬਹੁਤ ਵੱਡੀ ਤੁਸੀਂ ਖidmat ਕਰ ਰਹੇ ਸੇਵਾ ਕਰ ਰਹੇ ਹੋ ਕਿਉਂਕਿ ਅ ਅੱਜ ਦੇ ਜਿਸ ਯੁੱਗ ਦੇ ਵਿੱਚ ਦੇਖੀਏ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਬਿਲਕੁਲ ਤੇ ਉਹ ਨਸ਼ਿਆਂ ਦੇ ਵਾਲੇ ਪਾਸੇ ਜਾ ਰਹੀ ਹੈ ਤੇ ਖੁਸ਼ੀ ਬੜੀ ਹੁੰਦੀ ਐ ਇਸ ਗੱਲ ਦੇ ਵਿੱਚ ਕਿ ਸਾਡੀ ਜਿਹੜੀ ਨੌਜਵਾਨੀ ਪੀੜ੍ਹੀ ਐ ਹਾਲਾਂਕਿ ਅਕਾਲ ਪੁਰਖ ਨੇ ਹਜੇ ਮੈਨੂੰ ਵੀ ਇਸੀ ਉਮਰ ਦੇ ਵਿੱਚ ਰੱਖਿਆ ਵਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚੇ ਹੋਏ ਹਾਂ ਚੰਗੀ ਗੱਲ ਐ ਕਿਉਂਕਿ ਜਦੋਂ ਅਸੀਂ ਲੋਕਾਂ ਨੂੰ ਮਿਲਦੇ ਹਾਂ ਜੁਲਦੇ ਤਾਂ ਆਮ ਹੀ ਲੋਕ ਇਹ ਕਹਿ ਦਿੰਦੇ ਆ ਕਿ ਭਾਈ ਸਾਹਿਬ ਜੀ ਸਾਡਾ ਬੱਚਾ ਅੱਜ ਨਸ਼ਾ ਵਾਲੇ ਪਾਸੇ ਤੁਰ ਗਿਆ ਸਾਡੇ ਬੱਚੇ ਨੇ ਆ ਚੀਜ਼ ਜਿਹੜੀ ਗ੍ਰੈਂਡ ਕਰ ਲਈ ਐ ਤੇ ਉੱਥੇ ਫਿਰ ਮੈਂ ਨਾ ਅਕਾਲ ਪੁਰਖ ਜੀ ਦਾ ਭਾਈ ਸਾਹਿਬ ਜੀ ਬੜਾ ਸ਼ੁਕਰ ਕਰਦਾ ਵੀ ਦਾਤਾ ਜੀ ਤੂੰ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਕੇ ਘੜ ਤੋਂ ਘੜ ਸਾਨੂੰ ਇਹ ਕੁਝ ਜ਼ਿੰਦਗੀ ਜਿਉਣ ਦਾ ਢੰਗ ਤੇ ਸਿਖਾਇਆ ਨਾ ਤੇ ਮੈਂ ਇਸ ਚੈਨਲ ਦੇ ਦੁਆਰਾ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਲੋਕ ਹੂੰ ਹੂੰ ਚਲੋ ਸਾਨੂੰ ਬੁਲਾਉਨੇ ਹੋ ਤੇ ਇਦਾਂ ਗੁਰੂ ਸਾਹਿਬ ਦੀਆਂ ਕੁਝ ਗੱਲਾਂ ਜਿਹੜੀਆਂ ਸਿੱਖ ਸੰਗਤ ਦੇ ਸਾਹਮਣੇ ਰੂਬਰੂ ਹੋ ਜਾਂਦੀਆਂ ਨੇ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਭਾਈ ਸਾਹਿਬ ਜੀ ਏਡਾ ਵਧੀਆ ਉਪਰਾਲਾ ਕਰ ਰਹੇ ਨੇ ਤੇ ਆਪ ਜੀ ਕਿਰਪਾ ਕਰੋ ਕਿ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਤੋ ਵੱਦ ਇਸ ਗੱਲਾਂ ਨੂੰ ਲਾਈਕ ਸ਼ੇਅਰ ਕਿਉਂਕਿ ਮੈਂ ਕਈ ਵਾਰੀ ਗੱਲ ਕਰਦਾ ਹਾਂ ਨਾ ਬੁਰੀਆਂ ਗੱਲਾਂ ਨੂੰ ਸੀ ਬਹੁਤ ਲਾਈਕ ਕਰਦੇ ਆ ਕਮੈਂਟ ਵੀ ਅਸੀਂ ਦਿੰਦੇ ਆ ਸ਼ੇਅਰ ਵੀ ਕਰ ਦਿੰਦੇ ਆ ਪਰ ਸਾਨੂੰ ਚੰਗੀ ਗੱਲ ਵੀ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਆ ਕਿਉਂਕਿ ਜਿਹੜੇ ਖਜ਼ਾਨੇ ਦੀ ਸੀ ਗੱਲ ਕਰ ਰਹੇ ਆ ਕਿ ਪੂਜਣਾ ਚਾਹੀਦਾ ਕਿ ਮੰਨਣਾ ਚਾਹੀਦਾ ਮੈਂ ਸਮਝਦਾ ਇਹ ਖਜ਼ਾਨਾ ਕੇਵਲ ਸਿੱਖਾਂ ਤੱਕ ਨਹੀਂ ਇਹ ਜਿਹੜਾ ਖਜ਼ਾਨਾ ਵਾ ਇਹ ਖਤਰੀ ਬ੍ਰਾਹਮਣ ਸ਼ੂਦ ਵੈਸ਼ ਅਪਦੇਸ਼ ਚੌ ਵਰਨਾ ਕੋ ਸਾਂਝਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਖਰ ਤੇ ਮੈਂ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਆਪ ਜੀ ਨੇ ਇੰਨਾ ਸਮਾਂ ਦਿੱਤਾ ਸੋ ਅੱਗੇ ਤੋਂ ਵੀ ਮੈਂ ਭਾਈ ਸਾਹਿਬ ਜੀ ਨੂੰ ਆਪ ਜੀ ਦੇ ਰੂਬਰੂ ਕਰਦਾ ਰਹਾਂਗਾ ਹੋਰ ਨਵੇਂ ਵਿਸ਼ਿਆਂ ਤੇ ਗੁਰਬਾਣੀ ਦੀ ਸੇਧ ਦੇ ਅਨੁਸਾਰ ਅਸੀਂ ਸਮਝਦੇ ਰਹਾਂਗੇ ਸੋ ਆਪ ਸਭ ਜੀ ਚੈਨਲ ਤੇ ਹੁਣ ਤੱਕ ਜੁੜੇ ਰਹੇ ਹੋ ਤਾਂ ਬਹੁਤ ਬਹੁਤ ਧੰਨਵਾਦ ਜੀ ਜੇ ਹੋਈਆਂ ਕੋਈ ਵੀ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਸਾਨੂੰ ਮਾਫ਼ ਕਰਿਓ ਕਿਉਂਕਿ ਗੁਰਬਾਣੀ ਅਥਾ ਸਮੁੰਦਰ ਹੈ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਿਰ ਤੋਂ ਧੰਨਵਾਦ ਫਤੇ ਪ੍ਰਵਾਨੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ